ਪੰਜਾਬ ਵਿੱਚ ਪੰਚਾਇਤਾਂ ਦੀਆਂ ਚੋਣਾਂ ਕਰਵਾਉਣ ਲਈ ਪੰਜਾਬ ਸਰਕਾਰ ਨੇ ਵੱਟੀਆਂ ਤਿਆਰੀਆਂ। ਪੰਜਾਬ ਸਰਕਾਰ ਦੇ ਵੱਲੋਂ ਬਹੁਤ ਜਲਦੀ Panchayati ਚੋਣਾਂ ਕਰਵਾਉਣ ਲਈ ਆਪਣੇ ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ, ਜੋ ਕਿ Panchayati ਚੋਣਾਂ ਨੂੰ ਕਰਵਾਉਣ ਵਾਸਤੇ ਹੁਣ ਪੰਜਾਬ ਸਰਕਾਰ ਵੱਲੋਂ ਸਾਰੇ ਰਾਹ ਸਾਫ਼ ਹੋ ਗਏ ਨੇ, ਕਿਉਂਕਿ ਜਿਮਨੀ ਚੋਣਾਂ ਵੀ ਲੇਟ ਨੇ ਅਤੇ ਉਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੁਣ ਜਿਹੜਾ ਮੌਸਮ ਵੀ ਬਹੁਤ ਅਨੁਕੂਲ ਹੋ ਗਿਆ ਹੈ। ਅਨੁਕੂਲ ਮੌਸਮ ਦੇ ਨਾਲ Panchayati ਚੋਣਾਂ ਕਰਵਾਉਣ ਵਾਸਤੇ ਪੰਜਾਬ ਸਰਕਾਰ ਹਰਕਤ ਵਿੱਚ ਆ ਗਈ ਹੈ। ਸੋ ਕਦੋਂ ਕਰਵਾ ਰਹੀ ਹੈ Panchayati ਚੋਣਾਂ? ਮੁੱਖ ਮੰਤਰੀ ਵੱਲੋਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਦੋ ਹਜ਼ਾਰ ਚੌਵੀ Panchayati ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਚੋਣ ਕਮਿਸ਼ਨ ਵੱਲੋਂ ਤਿਆਰੀਆਂ ਆਰੰਭ ਦਿੱਤੀਆਂ ਗਈਆਂ ਹਨ। ਅਜਿਹੇ ਵਿੱਚ ਪਿੰਡਾਂ ਦੇ ਵੋਟਰਾਂ ਨੂੰ ਵੋਟਰ ਸੂਚੀਆਂ ਦੇ ਵਿੱਚ ਸੁਧਾਈ ਕਰਨ ਵਾਸਤੇ, ਵੋਟਰ ਰਜਿਸਟਰਡ ਕਰਨ ਵਾਸਤੇ ਅਤੇ ਵੋਟਾਂ ਕਟਾਉਣ ਵਾਸਤੇ ਆਪਣੇ ਅਧਿਕਾਰੀਆਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਹਨ। ਚੋਣ ਬੂਥਾਂ 'ਤੇ ਜਾ ਕੇ ਬੀ ਐਲ ਓਜ਼ ਵੱਲੋਂ ਬੂ ਜਿਹੜੀਆਂ ਵੋਟਾਂ ਨੇ ਰਜਿਸਟਰਡ ਕੀਤੀਆਂ ਜਾ ਰਹੀਆਂ ਨੇ ਔਰ ਇਤਰਾਜ਼ ਲੈਣ ਵਾਸਤੇ, ਜਿਹੜਾ ਕਿ ਵੋਟਾਂ ਦੇ ਉੱਪਰ, ਲਿਸਟਾਂ ਦੇ ਉੱਪਰ ਇਤਰਾਜ਼ ਲਾਉਣ ਵਾਸਤੇ ਕੱਲ੍ਹ ਬਾਈ ਅਗਸਤ ਨੂੰ ਅਰਜ਼ੀਆਂ ਮੰਗੀਆਂ ਗਈਆਂ ਨੇ। ਸੋ ਉਸ ਤੋਂ ਬਾਅਦ ਤੇਈ ਅਗਸਤ ਤੱਕ ਜਿਹੜੇ ਕਿ ਵੋਟਰਾਂ ਦੇ ਵਿੱਚ ਨਵੇਂ ਰਜਿਸਟਰਡ ਵੋਟਰ ਹੋ ਜਾਣਗੇ ਔਰ ਪੱਚੀ ਅਗਸਤ ਨੂੰ ਸੂਚੀਆਂ ਅਪਲੋਡ ਕਰ ਦਿੱਤੀਆਂ ਜਾਣਗੀਆਂ। ਸੋ ਚੋਣ ਕਮਿਸ਼ਨ ਦੇ ਵੱਲੋਂ Panchayati ਚੋਣਾਂ ਨੂੰ ਲੈ ਕੇ ਬਹੁਤ ਜਲਦੀ ਕੰਮ ਨਿਬੇੜਿਆ ਜਾ ਰਿਹਾ ਹੈ। ਸੋ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਅਤੇ ਪੰਚਾਇਤ ਅਫਸਰਾਂ ਨੂੰ ਜਿਹੜੇ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਪਿੰਡਾਂ ਦੇ ਵਿੱਚ ਜਾ ਕੇ ਰਾਖਵੀਆਂ ਸੀਟਾਂ ਅਤੇ ਸਰਪੰਚਾਂ ਪੰਚਾਂ ਦੀਆਂ ਜਿੱਥੇ ਸੀਟਾਂ ਜਿਹੜੀਆਂ ਰਾਖਵੀਆਂ ਹੋ ਸਕਦੀਆਂ ਉਹਨਾਂ ਦੀ ਵੀ ਸੂਚੀ ਜਾਰੀ ਕਰ ਦਿੱਤੀ ਜਾਵੇ। ਸੋ ਜਿਵੇਂ ਹੀ ਲਿਸਟਾਂ ਜਾਰੀ ਹੋਣਗੀਆਂ, ਉਸ ਤੋਂ ਬਾਅਦ ਇਹ ਵੀ ਲਿਸਟਾਂ ਜਿਹੜੀਆਂ ਨੇ ਜਾਰੀ ਹੋ ਜਾਣਗੀਆਂ ਕਿ ਕਿਹੜੇ ਪਿੰਡ ਦੀ ਪੰਚਾਇਤ ਜਿੱਥੇ ਸਰਪੰਚ ਜਿਹੜਾ ਕਿ ਰਾਖਵਾਂਕਰਨ ਵਿੱਚ ਜਾਂ ਜਨਰਲ ਵਿੱਚ। ਸੋ ਇਸ ਨੂੰ ਲੈ ਕੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਹੁਣ ਬਹੁਤ ਜਲਦੀ ਕੰਮ ਨਿਬੇੜਿਆ ਜਾ ਰਿਹਾ, ਜੋ ਕਿ ਮੁੱਖ ਮੰਤਰੀ ਚਾਹੁੰਦੇ ਨੇ ਕਿ ਅਗਲੇ ਮਹੀਨੇ, ਜੋ ਕਿ ਸਤੰਬਰ ਦੇ ਵਿੱਚ Panchayati ਚੋਣਾਂ ਨੂੰ ਲੈ ਕੇ ਸਾਰਾ ਕੰਮ ਖਤਮ ਹੋ ਜਾਵੇ। ਨਵੰਬਰ ਦੇ ਜੋ ਮਾਫ਼ ਕਰਨਾ, ਸਤੰਬਰ ਦੇ ਮਹੀਨੇ ਦੇ ਵਿੱਚ ਵਿੱਚ ਜੋ Panchayati ਚੋਣਾਂ ਦਾ ਕੰਮ ਜਿਹੜਾ ਨੇਪਰੇ ਚਾੜ੍ਹਿਆ ਜਾ ਸਕੇ, ਕਿਉਂਕਿ ਅਕਤੂਬਰ ਦੇ ਵਿੱਚ ਫਿਰ ਜਿਹੜਾ ਕਿ ਅੱਗੇ ਨਗਰ ਨਿਗਮ ਦੀਆਂ ਚੋਣਾਂ ਕਰਵਾਉਣ ਵਾਸਤੇ ਵੀ ਮੁੱਖ ਮੰਤਰੀ ਵੱਲੋਂ ਆਪਣੇ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਅਕਤੂਬਰ ਵਿੱਚ ਨਗਰ ਨਿਗਮ ਦੀਆਂ ਚੋਣਾਂ ਵੀ ਕਰਵਾਈਆਂ ਜਾ ਸਕਣ। ਸੋ Panchayati ਚੋਣਾਂ ਦਾ ਜਿਹੜਾ ਇੱਕ ਅਗਲਾ ਮੰਥ ਸਤੰਬਰ ਦੇ ਵਿੱਚ ਵਿੱਚ ਕੰਪਲੀਟ ਕਰਨ ਵਾਸਤੇ ਮੁੱਖ ਮੰਤਰੀ ਵੱਲੋਂ ਸਾਰੇ ਅਫਸਰਾਂ ਨਾਲ, ਸਾਰੇ ਡੀਸੀਸ ਨਾਲ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਵੋਟਰਾਂ ਦੀ ਸੁਧਾਈ ਕੀਤੀ ਜਾ ਰਹੀ ਹੈ, ਜੋ ਕਿ ਇੱਕੀ, ਬਾਈ ਅਤੇ ਤੇਈ ਅਗਸਤ ਤੱਕ ਵੋਟਾਂ ਨਵੀਆਂ ਬਣਾਈਆਂ ਜਾ ਰਹੀਆਂ ਨੇ, ਵੋਟਾਂ ਕਟਵਾਈਆਂ ਜਾ ਰਹੀਆਂ ਨੇ ਅਤੇ ਉਹਨਾਂ ਵੋਟਾਂ ਦੀ ਲਿਸਟਾਂ ਨੂੰ ਜਿਹੜਾ ਅਪਡੇਟ ਕੀਤਾ ਜਾਵੇਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕਰ ਦਿੱਤਾ ਹੈ ਕਿ ਬਾਈ ਅਗਸਤ ਤੱਕ ਮਾਨਯੋਗ ਉਪ ਮੰਡਲ ਮੈਜਿਸਟਰੇਟ ਸ੍ਰੀ ਹਰੇਕ ਜਿਹੜਾ ਮੈਜਿਸਟਰੇਟ ਹੈ ਆਪਣੇ ਹਲਕੇ ਦੇ ਵਿੱਚ ਆਪਣੇ ਜਿੱਥੇ ਨਵੀਆਂ ਵੋਟਰਾਂ ਬਣਨੀਆਂ ਉਹਨਾਂ ਦੀ ਸੁਧਾਈ ਲਈ ਆਪ ਖੁਦ ਨਿਗਰਾਨੀ ਰੱਖਣ। ਸੋ Panchayati ਚੋਣਾਂ ਕਰਵਾਉਣ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਬਿਲਕੁਲ ਤਿਆਰ ਬਰ ਤਿਆਰ ਨੇ। ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਜੋ ਦਸੰਬਰ ਜਨਵਰੀ 'ਚ ਹੋਣੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਕਿ ਪੰਚਾਇਤਾਂ ਦੀਆਂ ਚੋਣਾਂ, ਬਲਾਕ ਸੰਮਤੀ ਤੇ ਨਗਰ ਨਿਗਮ ਚੋਣਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ। ਸੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੋਣ ਕਮਿਸ਼ਨ ਦੇ ਨਾਲ ਸਪੈਸ਼ਲ ਮੀਟਿੰਗ ਕੀਤੀ ਗਈ ਹੈ। ਹੁਣ ਚੋਣ ਕਮਿਸ਼ਨ ਵੱਲੋਂ ਸਾਰੇ ਅਫਸਰਾਂ ਦੇ ਨਾਲ ਰਲ ਕੇ Panchayati ਚੋਣਾਂ ਕਰਾਉਣ ਵਾਸਤੇ ਬਹੁਤ ਜਲਦੀ ਜਿਹੜਾ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਵੇਗਾ।